CANADA ਦੇ ਵਿੱਚ ਨਾ ਕਹਿੰਦੇ 70,000 ਸਟੂਡੈਂਟਸ ਨੂੰ, ਇੰਡੀਅਨਸ ਨੂੰ ਡਿਪੋਰਟ ਕਰ ਰਹੇ ਆ। ਤੇ ਬਹੁਤ ਜ਼ਿਆਦਾ ਲੋਕ ਨਾ ਕਈ ਜਿਹੜੇ ਇੱਥੇ ਪੱਕੇ ਹੈਗੇ ਆ, ਠੀਕ ਹੈ, ਆਪਣੇ ਇੰਡੀਅਨਸ ਜਾਂ ਪੰਜਾਬੀ ਬਹੁਤ ਜ਼ਿਆਦਾ ਖੁਸ਼ ਵੀ ਆ। ਕਈ ਆਪਣੇ ਪੰਜਾਬ ਦੇ ਵਿੱਚ ਉੱਥੇ ਲੋਕੀ ਬੜੇ ਖੁਸ਼ ਵਾ ਕਿ ਹਾਂਜੀ ਜੀ, ਲੈ ਬਈ ਆ ਗਏ ਦਾੜ੍ਹ ਥੱਲੇ, ਹੁਣ ਇਹਨਾਂ ਨੂੰ ਇੱਥੇ ਆਣ ਕੇ ਅਕਲ ਆਊਗੀ, ਇਹਨਾਂ ਨੇ ਗੰਦ ਪਾਇਆ, ਉਹ ਕੀਤਾ, ਇਹ ਕੀਤਾ। ਬਾਈ ਜੀ, ਜਦੋਂ ਇੱਥੇ ਸਟੂਡੈਂਟ ਆਉਂਦਾ ਨਾ, ਕਿੰਨੇ ਹਜ਼ਾਰ ਡਾਲਰ ਪਹਿਲਾਂ ਇੰਡੀਆ ਤੋਂ ਪੇ ਕਰਦਾ, GIC ਪੇ ਕਰਦਾ। GIC ਵੀ ਇੱਥੇ ਆਣ ਕੇ ਬੰਦਾ ਇੰਡੀਆ ਵਾਪਸ ਨਹੀਂ ਪਾ ਦਿੰਦਾ, ਇੱਥੇ ਖਰਚੇ ਆਉਂਦੇ ਆ ਭਰਾ ਸਾਲ ਪਹਿਲਾਂ, ਠੀਕ ਹੈ ਜੀ। ਉਸ ਤੋਂ ਬਾਅਦ ਅਗਲੇ ਸਾਲ ਦੀ ਫੇਰ ਫੀਸ ਭਰਨੀ, ਠੀਕ ਹੈ। ਇੱਥੋਂ ਟੈਕਸ ਵੀ ਦਿੰਦਾ, ਠੀਕ ਹੈ, ਟੈਕਸ ਵੀ ਦਿੰਦਾ, ਮਿਹਨਤ ਵੀ ਕਰਦਾ, ਸਾਰਾ ਕੁਝ ਕਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਰੂਲ ਇੰਨੇ ਸਖਤ ਕਰਤੇ, ਬਾਅਦ ਚੋਂ ਕਹਿੰਦੇ ਆਪਣਾ ਬੋਰੀ ਬਿਸਤਰਾ ਚੁੱਕੋ, ਜਾਓ ਵਾਪਸ। ਕਿਉਂ ਜਾਈਏ ਜੀ? ਕਿਸ ਖੁਸ਼ੀ 'ਚ ਜਾਈਏ? ਜਿਹੜੇ ਤੁਹਾਨੂੰ ਟੈਕਸ ਦਿੱਤੇ ਆ, ਕਿੱਥੇ ਗਏ? ਕਿਹੜੀ ਗੇਮ? ਮੇਰਾ ਭਰਾ, ਆਪਾਂ ਨਾਲ ਆ ਬਾਈ ਜੀ, ਠੀਕ ਹੈ ਜੀ। ਜਿੱਥੇ ਵੀ ਧਰਨੇ ਹੁੰਦੇ ਆ, ਬਿਲਕੁਲ ਸਹੀ ਗੱਲ ਆ ਮੇਰਾ ਭਰਾ, ਆਪਾਂ ਪ੍ਰੋਪਰ ਨਾਲ ਸਟੈਂਡ ਲੈਂਦੇ ਆ ਉਹ ਭਰਾਵਾਂ ਨਾਲ, ਉਹ ਭੈਣਾਂ ਦੇ ਨਾਲ।